ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਨਗ ਆ, ਦੋ ਸੂਏ ਸਵਾਏ ਆ, ਦੋ ਤੋਕੜ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਮੇਰਾ ਸੁਖਵਿੰਦਰ ਸਿੰਘ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
8847555444।
ਠੀਕ ਆ ਬਾਈ, ਚਾਰ ਨਗ ਆ ਜੀ।
ਅੱਜ ਵੀਰੇ ਆਪਣੇ ਕੋਲ ਚਾਰ ਨਗ ਆ, ਦੋ ਤੋਕੜਾਂ ਮੰਨ ਲਓ, ਬੱਚੇ ਮਰੇ ਮੰਨ ਲਓ, ਉਹ ਸਾਹਮਣੇ ਆ ਜਾਣਾ ਆਪਣਾ ਸਾਰਾ ਕੁਝ। ਚਾਰੇ ਸੂਏ ਸਵਾਏ ਆ
ਦੋ ਸੂਏ, ਠੀਕ ਆ। ਇਧਰੋਂ ਡੱਬੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਵੀਰੇ। ਸੂਆ ਪਹਿਲਾਂ ਸੂਈ ਹੋਈ ਆ, ਮੂੰਹੋਂ ਚਾਰ ਦੰਦ ਦੀ ਹੋ ਗਈ ਵੱਛੀ ਹਜੇ, ਤੇ ਮੰਨ ਕੇ ਚਲੋ ਦੁੱਧ ਇਸ ਟਾਈਮ 7-8 ਕਿਲੋ ਆ।
ਜੋਖ ਦਾਂਗੇ,
ਆਪਣਾ ਦੁੱਧ ਹੀ ਜੋਖਣ ਵਾਲਾ ਹੁੰਦਾ। ਇਹਦਾ ਕਹਿਣ ਨੂੰ ਤਾਂ ਪਾਣੀ ਝੱਗ ਬਣਾ ਲਈਏ, ਭਾਵੇਂ ਕਿਲੋ ਦੀ ਬਣਾ ਦਈਏ ਉਨੀ ਆਪਾਂ ਤਾਂ ਉਹ ਖਿੱਚ ਕੇ ਚਵਾਈ ਜੋ ਕਰਤੀ ਆਪਾਂ।
ਕਹਿਣ ਵਾਲਾ ਨਹੀਂ, ਮੂੰਹ ਵਾਲਾ ਦੁੱਧ ਨਹੀਂ ਹੈ। ਹਾਂ ਠੀਕ ਆ। ਬਾਅਦ ਚ ਕਹਿ ਦਾਂਗੇ ਡਰ ਗਈ ਬਾਈ ਇਹ, ਤਾਂ ਨਹੀਂ ਜੋ ਦਿੱਤਾ ਇਹਨੇ।
ਹਾਂ ਵੇ ਵੇ ਵੱਛੀ ਦੇ।
ਥਣ ਭਾਂਡੇ ਦੀ ਸਾਫ ਆ ਪੂਰੀ, ਹਨਾ?
ਹਾਂ, AI ਦੀ ਹੋਈ ਹੋਈ ਆ।
ਠੰਡੀ। ਅੱਛਾ, ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ, ਸਮਾਂ ਵੀਰੇ ਉਹ ਆਪਾਂ ਤਰੀਕ ਪੁੱਛ ਕੇ ਦੱਸ ਦਾਂਗੇ ਕਿ ਉਹਨਾਂ ਦੱਸਿਆ ਹੀ ਹੋਈ ਆ, ਆਪਾਂ ਤਰੀਕ ਪੁੱਛਿਆ ਨਹੀਂ ਗਿਆ ਛੇਤੀ ਦੇ ਵਿੱਚ।
ਅੱਛਾ ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ,
7 ਕਿਲੋ ਦੁੱਧ ਤੁਸੀਂ ਆਪਦਾ ਜੋਖ ਕੇ ਲੈ ਜਾਓ, ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ 6 ਚੋਲਿਓ। ਬਾਕੀ ਰੰਗ ਪ੍ਰਿੰਟ ਚੰਗਾ, ਸਿੰਗੀ ਛੋਟੀ ਛੋਟੀ ਆ, ਮਾਰਦੀ ਮੂਰਦੀ ਤਾਂ ਨਹੀਂ ਬਾਈ?
ਬਰਾੜ ਘਰੇ ਜਾ ਕੇ ਵੀ ਮਾਰ ਗਈ ਤਾਂ ਵੀ ਆਪਣੀ ਆ।
ਤਾਂ ਵੀ ਆਪਣੀ ਆ, ਫੁੱਲ ਜ਼ਿੰਮੇਵਾਰੀ ਆ।
ਹਾਂ, ਲੱਤ ਛਾੜ ਥਣਾ ਦੀ ਆਪਣੀ ਫੁੱਲ ਜ਼ਿੰਮੇਵਾਰੀ ਆ, ਭਾਵੇਂ ਇੱਥੇ ਐਂ ਖਿਲਾਰ ਕੇ ਚੋਦੇ ਆਈ ਜਿਵੇਂ ਮਰਜ਼ੀ, ਉਹੋ ਜਿਹਾ ਨਹੀਂ ਪਸ਼ੂ ਆਪਣਾ।
ਠੀਕ ਆ। ਠੀਕ ਆ, ਉਹ ਕੰਮ ਨਹੀਂਗਾ। ਠੀਕ ਆ।
ਨਾ ਨਾ
ਤੇ ਭਾ ਫਿਰ ਵੱਛੀਆਂ ਵਾਲੇ ਕਿ ਵੱਛੀਆਂ ਤੋਂ ਵੀ ਸਸਤੇ?
ਨਾ ਨਾ, ਵੱਛੀਆਂ ਵਾਲੇ ਭਾਅ ਦੇਤੀ ਫਿਰ ਗਾਂ ਦੀ ਗਾਂ ਦੀ ਵੇਚੀ ਆਪਾਂ, ਮੈਂ ਉਦੋਂ ਵੀ ਥੱਲੇ।
ਅੱਛਾ, ਉਦੋਂ ਵੀ ਸਸਤੇ। ਠੀਕ ਆ।
ਵੱਛੀ ਦਾ ਹੁਣ ਕੱਦ ਦੇਖ ਲਾ ਤੇ ਪ੍ਰਿੰਟ ਦੇਖ ਲਾ ਤੇ ਜਾਤ ਦੇਖ ਲਾ,
ਜਾਤ ਬਾਈ, ਜਾਤ ਵੀ ਫੁੱਲ ਆ, ਪ੍ਰਿੰਟ ਵੀ ਸੋਹਣਾ।
ਸਿੰਗ ਅੱਜ ਵੀ ਦਾਗੇ ਜਾਣੇ ਆ।
ਸਿੰਗ ਏਡੇ ਏਡੇ ਇਹ ਜੇ ਬਣਾ ਤੇ ਤਾਂ ਜਮਾ ਹੀ ਬਾਈ ਮਾੜੇ ਮਾੜੇ ਰਹਿ ਜਾਣੇ ਆ।
ਹਾਂ, ਇਹ ਸਿੰਗ ਅੱਜ ਵੀ ਦਾਗੇ ਜਾਣੇ ਆ।
ਛੋਟਾ ਜਿਹਾ ਭਾ, ਛੋਟਾ ਜਮਾ।
ਬਰਾੜ ਮੁੱਲ 25,000, ਦੇਣੀ 20,000 ਦੀ ਹੈ।
ਹੁਣ ਕੋਈ ਭਕਾਈ ਨਾ ਕਰ,
ਹੁਣ ਜੇ ਹਜੇ ਵੀ ਕਰੂਗਾ ਤਾਂ ਫਿਰ ਤਾਂ ਬਈ ਗਾਵਾਂ ਵੱਲੋਂ ਲੈ ਹੀ ਨਹੀਂ ਸਕਦਾ ਬੰਦਾ ਅਗਲਾ, ਫਿਰ ਉਹ ਲੈਣ ਵਾਲਾ ਪਾਸਾ ਹੀ ਹੈ ਨਹੀਂ ਬਈ।
ਫੇਰ ਤਾਂ ਲੈਣ ਵਾਲੇ ਮਗਰ ਰਹਿ ਹੀ ਨਹੀਂ ਗਿਆ ਕੁਛ। ਠੀਕ ਆ, ਫਿਰ ਸਵਾਦ ਹੀ ਆ ਉਹ ਹੈ।
ਹਾਂ, ਇਹੋ ਜਿਹੀਆਂ ਵੱਛੀਆਂ ਕੋ ਦਿੰਦਾ ਯਾਰ ਬਈ।
ਠੀਕ ਆ। ਮੁੱਲ 25 ਆ, ਦੇਣੀ 20 ਦੀ ਆ। ਥਣ ਭਾਂਡੇ ਦੀ ਪੂਰੀ ਸਾਫ ਆ, ਥਣ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪ੍ਰਿੰਟ ਪੂਰਾ ਚੰਗਾ।
ਵੀਰੇ ਧਾਰ ਨਾਲ ਧਾਰ ਚੋ ਲਵੇ, ਐ ਨਹੀਂ ਫਰਕ ਅੱਧੀ ਦਾ ਨਹੀਂ ਪੈਂਦਾ, ਪੂਰੀ ਦਾ ਪੈਣਾ ਹੀ ਕੀ ਆ
ਠੀਕ ਆ, ਪੂਰੀ ਦਾ ਪੈਣਾ ਕੀ ਆ। 2 ਨੰਬਰ ਇਹ ਵੀ ਕਰਮ ਵਾਲੀ ਪ੍ਰਿੰਟ ਵਾਲੀ ਆ, ਹਨਾ?
ਵੀਰੇ। ਵੱਛੀ ਕੋਈ ਵੀ ਨਹੀਂ ਮਾੜੀ ਲੈਣੀ ਆਪਾਂ, ਪਹਿਲਣ ਵੱਛੀ ਆ ਵੀਰੇ, ਮੂੰਹ ਜਾਂ ਚਾਰ ਜਾਂ ਛੇ ਦੰਦ ਹੋਊਗੀ, ਦੰਦ ਪੱਟੇ ਨਹੀਂ ਗਏ, ਹੋਊਗੀ ਦੰਦਾਂ 'ਚ, ਆਪਾਂ ਨੇ ਆਪਣਾ ਵੀ ਤਜਰਬਾ ਵਾ।
ਠੀਕ ਆ।
ਦੇ ਠੰਡੀ ਸੀਲ।
ਠੀਕ ਆ। ਆ ਥਣਾਂ ਤੇ ਵੱਜਿਆ ਵਾ ਕੁਛ?
ਨਹੀਂ ਨਹੀਂ ਵੱਜਿਆ ਨਹੀਂ ਵੀਰੇ, ਇਹ ਜਿਵੇਂ ਚਿੱਟਣ ਲੱਗੇ ਹੁੰਦੇਗੇ ਉਹ ਜਾਂ ਦੰਦ ਵੱਜੇ ਹੋਏ ਆ।
ਠੀਕ ਆ।
ਹਾਂਜੀ
ਤੇ ਉਹਨੂੰ ਕਹਿੰਦੇ ਹੁੰਦੇ ਉਹ ਤਾਂ ਵੈਸੇ ਆਰਾਮ ਆਇਆ ਵਾ, ਹਨਾ?
ਵੀਰੇ, ਥੱਲੇ ਬਹਿ ਗਏ, ਲੱਤ ਮਾੜਾ ਐ ਟੱਸ ਤੋਂ ਮੱਸ ਵੀ ਕਰ ਗਈ, ਆਪਾਂ ਜ਼ਿੰਮੇਵਾਰੀ ਇਹ ਚੀਜ਼ ਦੀ।
ਅੱਛਾ।
ਹਾਂਜੀ।
ਇਹਦੇ ਥੱਲੇ ਕਿੰਨਾ ਦੁੱਧ ਆ?
ਦੁੱਧ ਵੀਰੇ 9 ਤੋਂ 10 ਕਿਲੋ ਆ।
ਜੋਖ ਦਾਂਗੇ?
ਜੋਖਣ ਵਾਲਾ ਹੀ ਆਪਣਾ ਇਹ, ਦੁਬਾਰਾ ਗੱਲ ਕਹਿਣੀ ਨਹੀਂ ਜੋਖਣ ਵਾਲੀ ਤਾਂ ਆਪਾਂ।
ਜੋਖਣ। ਠੀਕ ਆ, ਜੋਖਣ, ਇਹ ਆਪਣਾ ਦੁੱਧ ਜੋਖਣ ਵਾਲਾ ਹੀ ਆ।
ਜੋਖਣ ਵਾਲਾ ਹੀ ਆ, ਕਿਉਂਕਿ ਆਪਣਾ ਨਾਲ ਕੰਮ ਡੈਰੀ ਦਾ, ਆਪਣਾ ਡੇਲੀ ਕੰਡਾ ਹੁੰਦਾ।
ਜੋਖਣ ਵਾਲਾ ਹੀ ਆ ਪਹਿਲਾਂ। ਕੰਡਾ ਵੱਜਣਾ ਹੀ ਵੱਜਣਾ।
ਹਾਂ,
ਕਿ ਪਾਈਆ ਘਟ ਗਿਆ ਤਾਂ ਵੀ ਪਤਾ ਲੱਗ ਜੂ, ਪਾਈਆ ਵੱਧ ਗਿਆ ਤਾਂ ਵੀ ਪਤਾ ਲੱਗ ਜੂ ਹੈ।
ਆ ਬਿਲ ਕਿਉਂਕਿ ਪਸ਼ੂਆਂ ਦਾ ਪਤਾ ਹੀ ਉਦੋਂ ਲੱਗਦਾ ਢਿੱਲਾ ਮੱਠ ਦਾ ਕਿ ਜਦੋਂ ਦੁੱਧ ਘਟਦਾ ਵੱਧਦਾ। ਦੇਖ ਵੱਛੀ
ਬਾਕੀ ਅਗਲਾ ਨਾ ਬਾਲਟੀ 'ਚ ਪਿਆ ਤਾਂ ਰੇਕ ਕਹਿ ਦਿੰਦਾ, ਜਦੋਂ ਕੰਡੇ ਚੜਦੀ ਆ ਨਾ ਚੀਜ਼ ਉਦੋਂ ਪਤਾ ਲੱਗਦਾ।
ਵੇ ਪ੍ਰਿੰਟ ਵੇ
ਪ੍ਰਿੰਟ ਪੂਰਾ, ਜਾਤ ਬਹੁਤ ਆ ਵੈੜ ਦੀ।
ਹੈਂ ਦੇਖ ਲਾ, ਕੋਈ ਇਹੋ ਜਿਹੀ ਘਰ ਘਰ ਖੜੀ ਹੈ?
ਨਾ ਜੀ ਨਾ, ਇੰਨਾ ਸੋਹਣਾ ਪ੍ਰਿੰਟ ਕਿੱਥੇ ਮਿਲਦਾ, ਆਹ ਪ੍ਰਿੰਟ ਤਾਂ ਕਿਤੇ ਹੀ ਮਿਲਦਾ।
ਹਾਂ ਹਾਂ, ਘੋੜੀ ਵਰਗੀ ਵੈੜ ਆ।
ਇਹਦਾ ਫਿਰ ਭਾ ਜਾਇਜ਼।
ਬਰਾ ਭਾਅ ਤਾਂ ਆਪਾਂ ਕਰਨੇ ਹੀ ਨਹੀਂਗੇ। ਜਿਹੜਾ ਬੰਦੇ ਨੇ ਲੈਣੀ ਆ, ਵੀਡੀਓ ਵੇਖ ਲਈ, ਉਹ ਕੱਲੀ ਸਾਈ ਪਾਊਗਾ
ਅੱਛਾ, ਪਹਿਲਾਂ ਦੋ ਵਾਰੀ ਵੇਖ ਲੈ, ਤਿੰਨ ਵਾਰੀ ਵੇਖ ਲੈ।
ਤਸੱਲੀ ਕਰਕੇ, ਕਿਉਂਕਿ ਦੂਜੀ ਵਾਰੀ ਮੌਕਾ ਮਿਲਣਾ ਨਹੀਂਗਾ ਉਹਨੂੰ ਭਗਾਈ ਕਰਨ ਦੇ ਵਿੱਚ ਬਾਅਦ ਚੋਂ।
ਇੱਕ ਚਾਂਸ ਹੀ ਆ।
ਇੱਕੋ ਚਾ ਲਾਸਟ ਤੱਕ ਨਾ, ਪਹਿਲਾਂ ਤਾਂ ਅਖੀਰਲਾ ਉਹੀ ਆ।
ਅੱਛਾ।
ਬਰਾੜ ਮੁੱਲ 28,000 ਆ, 25,000 ਦੀ ਆਪਾਂ ਦੇਣੀ ਆ।
Yes no.
Yes no.
ਹੁਣ ਵੀਡੀਓ ਧਿਆਨ ਨਾਲ ਵੇਖ ਲੈ, ਬਾਅਦ 'ਚ ਸਿੱਧੀ ਸਾਈ ਪਾਵੇ।
ਦੇ ਐਡੀ ਵੱਛੀ ਕੋਈ ਇੰਨੇ ਦੀ ਵੀ ਦੇ ਗਿਆ ਤਾਂ ਗੱਲ ਕਰਦੇ ਸਾਰੀ ਯਾਰ YouTube ਕੱਢ ਲਓ ਬਸ।
ਆਪਾਂ ਜ਼ਿੰਮੇਵਾਰ। ਠੀਕ ਆ।
ਹਾਂਜੀ
ਠੀਕ ਆ, ਬਾਕੀ ਜਿਹੜੇ ਬੰਦੇ ਨੇ ਲੈਣੀ ਆ ਉਹ YouTube ਤੇ ਲੱਗਿਆ ਬਈ ਆ।
ਵੀਰੇ, ਪਾਰਖੂ ਬੰਦੇ ਨੇ ਦੇਖਣੀ ਦੇਖਣੀ ਆ। ਤੂੰ ਵੱਛੀ ਦੀ ਲੂਈ ਦੇਖ, ਪ੍ਰਿੰਟ ਦੇਖ, ਵੇਖ ਕੇ ਝੱਟ ਜੀ ਕਰਦਾ, ਕਹਿੰਦਾ ਰੋਟੀ ਦਵੇ ਨਾ ਦਵੇ ਚੁੱਲ੍ਹੇ ਬੈਠੀ ਫੱਬਦੀ ਆ, ਚੁੱਲ੍ਹੇ ਬੈਠੀ ਫੱਬੂਗੀ।
ਇਹ ਤਾਂ ਗੱਲ ਸਹੀ ਆ।
ਹਾਂ,
ਤੇ ਆ ਗਈ ਨਗ ਨੰਬਰ ਆ ਗਿਆ 3।
ਤਿੰਨ ਨਾਗ ਨੰਬਰ ਵੀਰੇ, ਸੂਆ ਦੂਜਾ ਵੀਰੇ, ਦੁੱਧ ਹੈਗਾ 13 ਤੇ 12 ਦੇ ਵਿੱਚ ਵਿੱਚ, ਹੋ ਸਕੇ 13 ਤੋਂ ਅੱਜ ਬਾਹਰ ਵੀ ਕਰ ਜੇ, ਹੋ ਸਕੇ 12 ਦੇ ਲਾਗੇ ਰਹਿ ਜੇ, ਕਿਉਂਕਿ ਨਵਾਈ ਧਵਾਈ ਦਾ ਫਰਕ ਪੈ ਜਾਂਦਾ, ਉਹ ਠੰਡ ਦਾ ਦੇਣਾ।
ਇਹਦਾ ਸੂਆ ਕਿੰਨਾ ਜੀ? ਅੰਦਰ, ਠੀਕ ਆ, ਫਰਕ ਪੈ ਜਾਂਦਾ।
ਵੱਛੀ ਵੀਰੇ ਮਗਰ ਆ, ਆਹ ਵੱਛੀ ਵੀਰੇ ਤੇ ਨਾਲ ਪ੍ਰਿੰਟ ਸੇਮ ਆ।
ਬੱਚਾ ਕਿਹੜਾ ਜੀ ਇਹਦਾ? ਜਰਸੀ। ਅੱਛਾ, ਜਰਸੀ ਆ ਕਿ ਦੂਜੀ ਆ?
ਹਾਂ ਇਹ ਵੀਰੇ ਜਰਸੀ ਸਾਹੀਵਾਲ ਦਾ ਲਾਲਾ, ਜਰਸੀ HF ਦਾ ਕ੍ਰੋਸ ਲਾਲਾ।
ਆ ਨਹੀਂ, ਡੱਬੀ ਵੱਛੀ ਆ ਕਿ ਆ ਡੱਬੀ ਵੱਛੀ ਆ?
ਨਹੀਂ ਨਹੀਂ, ਆਹ ਡੱਬੀ ਵੀਰੇ। ਹਾਂਜੀ
ਵੈਸੇ ਇਹ ਜਰਸੀ ਚ ਪ੍ਰਿੰਟ ਆ ਜਾਂਦਾ ਹੁੰਦਾ। ਆ ਬੱਚਾ ਜੀ ਇਹਦਾ।
ਹਾਂ,
ਠੀਕ ਆ, ਬੱਚਾ ਦਾ ਯਾਰ ਨਾਂ ਨਵਾਉਂਦੇ, ਚੱਲ ਕੋਈ ਗੱਲ ਨਹੀਂ।
ਉਹ ਕੋਈ ਨਹੀਂ।
ਠੀਕ ਆ, ਬਾਕੀ ਥਣ ਭਾਂਡੇ ਦੀ ਸਾਫ ਆ, ਬਾਕੀ ਠੰਡੀ ਮਿੱਠੀ ਪੂਰੀ ਆ ਹਨਾ।
ਦੇਖ ਬਰਾੜ ਵੇਖ, ਕੱਲਾ ਕੱਲਾ ਥਣ ਦੱਸ, ਇਹਨੂੰ ਕਹਿੰਦੇ ਸੁੰਬਾ ਥਣ। ਹਾਂ, ਤੇ ਜੇ ਭੂਰ ਛਿੱਟਾ ਥਣ ਵੱਧ ਘੱਟ, ਬਾਲਟੀ ਥੱਲੇ ਛੱਡ ਕੇ ਭਾਵੇਂ ਗੇਟ ਖੋਲ ਕੇ ਦੁਬਾਰਾ ਕੇ ਥੱਲੇ ਬਹਿ ਜੀ, ਉਹ ਕੰਮ ਨਹੀਂਗਾ ਕਿ ਬਾਲਟੀ ਓਨਾ ਟਾਈਮ ਹੀ ਥੱਲੇ ਜਿੰਨਾ ਟਾਈਮ ਪਾਪਾ ਕੋਲ ਬੈਠੇ ਆ, ਪਸ਼ੂ ਗਰਮ ਨਾ ਹੋਊਗਾ।
ਸੁੰਬਾ ਥਣ। ਅੱਛਾ, ਠੀਕ ਆ। ਹਾਂ, ਇਹ ਤਾਂ ਗੱਲ ਹੈਗੀ, ਅਗਲਾ ਕਹਿੰਦਾ ਡਰਾ ਕੇ ਖਿਲਾਰਿਆ ਵਾ।
ਹਾਂ ਹਾਂ,
ਠੀਕ ਆ, ਦੁੱਧ ਕਿੰਨਾ ਦੱਸਿਆ ਸੀ?
ਦੁੱਧ ਹੋਗਾ ਵੀਰੇ ਇਸ ਟਾਈਮ 12 ਤੋਂ 13 ਲੀਟਰ
ਠੀਕ ਆ, 12 ਤੋਂ 13 ਲੀਟਰ। ਥਣਾ ਥੁਣਾ ਦੀ ਓਕੇ ਆ। ਹਾਈਟ ਵੀਰੇ ਨਾਰਮਲ ਜੀ ਆ, ਪਹਿਲਾਂ ਹੀ ਦੱਸ ਦਿੰਨੇ ਆ, ਬਾਅਦ ਚ ਅਗਲਾ ਕਹੇ ਬਈ ਇਹ ਛੋਟੀ ਆ ਇਹ ਵੱਡੀ ਆ ਹਨਾ।
ਵੀਰੇ। ਬੈਠਕਦਾਰ ਵੈੜ ਆ, ਨਾ ਛੋਟੀ ਆ ਤੇ ਨਾ ਵੱਡੀ ਆ। ਜੇ ਕਹਿੰਦੇ ਨਾ ਬੈਠਕਦਾਰ, ਉਹ ਚੀਜ਼ ਆ। ਤੇ ਹੈ ਆੜਤੀਆਂ ਸਰਾਣੇ ਵਰਗੀ ਕਿ ਨਹੀਂ?
ਹੈ ਨਿੱਗਰ ਨਰੋਈ ਪੂਰੀ ਆ ਹਨਾ, ਬਾਕੀ ਚੰਗੀ ਆ ਹਨਾ।
ਹਾਂ ਦੇਖ ਬੱਚੀ ਦੱਸਦੀ ਆ ਨਾ ਕਿ ਮੇਰੀ ਆ, ਜੰਗਲਾਂ ਜੰਗਲਾਂ ਤੋਂ ਗਾਂਹ ਤੱਕ ਹੁੰਦਾ ਮੇਲ ਮਿਲਾਪ ਵੀ ਇਹਨਾਂ ਦਾ।
ਥਣ ਕੱਲਾ ਕੱਲਾ ਨਿਖੜਮ ਹੱਥੀ ਚ। ਇਹ ਤਾਂ ਗੱਲ ਹੈਗੀ ਆ, ਕੁਆਲਿਟੀ ਪੂਰੀ ਚੰਗੀ ਆ ਹਨਾ।
ਹਾਂ ਹਾਂ,
ਇਹਦੀ ਵੀ ਫਿਰ ਆਪਾਂ ਆਫਰ ਹੀ ਕਰ ਦੇਣੀ ਆ।
ਮੱਝ ਕਰਨੀ ਆ ਆਪਾਂ ਆਫਰ।
ਕਿੰਨਾ ਜੀ?
ਅੱਗੇ ਵੀ ਆਪਣੀ ਆਫਰ ਹੁੰਦੀ ਤਾਂ ਅੱਜ ਵੀ ਆਫਰ ਹੀ ਚੱਲਣੀ।
ਕਿੰਨਾ ਜੀ?
ਬਰਾੜ ਸਾਹਿਬ, ਮੁੱਲ ਹੈ ਕਹਿੰਦਾ 40,000। ਦੇਣ ਨੂੰ ਤਾਂ ਆਪਾਂ 38 ਦੀ ਦੇ ਦਈਏ।
ਅੱਛਾ।
ਪਰ ਆਪਾਂ ਦੇਣੀ ਨਹੀਂ। 35,000 ਦੀ ਵੈੜ ਆਪਾਂ ਦੇਣੀ ਹੈ।
35 ਦੀ।
ਬਸ।
ਆਪਾਂ ਬਸ ਆਰ ਜਾਂ ਪਾਰ ਹੀ ਕਰਨਾ ਕੰਮ, ਕੱਲ ਨੂੰ ਫੇਰ ਨਵੀਂ
ਪਤਾ ਕੀ ਬਰਾੜ ਸਾਹਿਬ, ਆਪਣੀ ਵੀਡੀਓ ਪੈਂਦੀਆਂ ਰੋਜ਼ ਵਾਂਗੂ ਇੱਕ ਹਿਸਾਬ ਦੀਆਂ, ਠੀਕ ਆ?
ਰੋਜ਼ ਹੀ ਆ ਜਾਂਦਾ।
ਤੇ ਮੁੜ ਕੇ ਫੋਨ ਦਾ ਚੱਕਰ ਪੈਂਦਾ ਕਿ ਮਤਲਬ ਭਕਾਈ ਕਰਨਾ, ਟਾਈਮ ਇੰਨਾ ਹੈ ਨਹੀਂ ਆਪਣੇ ਕੋਲ ਵੀ।
ਸਾਂਭਣੇ ਵੀ ਆ, ਲਿਆਉਣੇ ਵੀ ਆ, ਵੇਚਣੇ ਵੀ ਆ, ਸਾਰਾ
ਗੱਲ ਆ ਗਈ ਆ।
ਤੇ 4 ਨੰਬਰ ਵੀਰੇ।
ਵੀਰੇ, ਸੂਆ ਭਾਵੇਂ ਦੂਜਾ ਮੰਨ ਲਓ, ਭਾਵੇਂ ਤੀਜਾ ਮੰਨ ਲਓ, ਠੀਕ ਆ, ਕਿਉਂਕਿ ਆਪਣੇ ਘਰ ਦਾ ਮਾਲ ਨਹੀਂਗਾ, ਲਿਆਂਦਾ ਹੋਇਆ।
ਲਿਆਂਦਾ ਹੋਇਆ।
ਦੁੱਧ 13 ਲੀਟਰ ਆ, ਕੋਈ 12 ਤੋਂ 13 ਦੇ ਵਿੱਚ ਹੀ ਰੱਖਿਓ। ਠੀਕ ਆ, ਮਗਰ ਇਹਦੇ ਵੀ ਵੱਛੀ ਆ।
ਇਹਦੇ ਆ ਜਰਸੀ, ਆ ਵੱਛੀ ਆ ਗਈ, ਠੀਕ ਆ। ਉਹ ਪਹਿਲਾਂ ਮਿਸਟੇਕ ਹੋ ਗਈ ਸੀ, ਇਹਦੇ ਆ ਵੱਛੀ ਆ ਮਗਰ।
ਹਾਂਜੀ ਹਾਂਜੀ।
ਤੇ ਸਿੰਗ ਮਾਰਦੀ ਮੂਰਦੀ ਤਾਂ ਨਹੀਂ?
ਸਿੰਗ ਘਰੇ ਜਾ ਕੇ ਵੀ ਮਾਰ ਗਈ ਤਾਂ ਵੀ ਆਪਣੀ ਆ।
ਇੱਥੇ ਰੱਖ।
ਖੁੱਲੀ ਛੱਡਦੇ ਸਾਰੇ ਡੰਗਰਾਂ ਵਿੱਚ ਵੀ, ਪਸ਼ੂਆਂ ਨੂੰ ਵੀ ਨਹੀਂ ਮਾਰਦੀ।
ਅੱਛਾ, ਇੰਨਾ ਆਫਰ ਆ ਹੈ।
ਹਾਂ।
ਚਲੋ, ਜਿਹੜਾ ਦੁੱਧ ਆਪਣੇ ਘਰੇ ਆ ਉਹ ਆਪਾਂ ਜੋਖ ਲੈਣਾ, ਅੱਗੇ ਤੁਹਾਡੀ ਸੇਵਾ ਦਾ।
ਬਰਾੜ ਸਾਹਿਬ,
ਠੰਡੀ ਮਿੱਠੀ ਦੀ ਘਰ ਤੱਕਰ ਗਾਰੰਟੀ ਆ।
ਠੰਡੀ ਮਿੱਠੀ ਦੀ ਘਰ ਤੱਕ, ਚੋਣ ਪਸਮਾ ਦੀ ਗਾਰੰਟੀ ਦਾ, ਘਰ
ਤੱਕ ਪਸਮਾ ਦੀ ਗਾਰੰਟੀ ਆ। ਦੁੱਧ ਸੇਵਾ ਦਾ ਹੁੰਦਾ, ਇਹ ਨਹੀਂ ਪਤਾ ਗਾਂਹ ਬਾਹਲੀ ਸੇਵਾ ਵਾਲੇ ਘਰੇ ਉੱਠ ਗਈ ਤਾਂ ਵੱਧ ਜੂ, ਨਹੀਂ ਘਟ ਜੂ।
ਨਹੀਂ, ਦੁੱਧ ਤਾਂ ਬਰਾੜ ਸਾਹਿਬ ਜਦੋਂ ਤੱਕ ਆਪਣਾ ਵੀ ਤਜਰਬਾ ਵਾ, 15-16 ਕਿਲੋ ਨੂੰ ਵੈੜ ਨੂੰ ਕੁਝ ਕਹਿੰਦਾ ਨਹੀਂ।
ਕਹਿੰਦਾ ਨਹੀਂਗਾ, ਇਹ ਤਾਂ ਗੱਲ ਹੈਗੀ ਆ।
ਹਾਂਜੀ।
ਸੂਆ ਜਿਹੜਾ ਮਰਜ਼ੀ ਮੰਨ ਲਓ, ਪਰ ਕੱਦ ਕਾਠ ਵਾਲੀ ਆ, ਕੋਈ ਐ ਛੋਟੀ ਨਹੀਂ ਹਨਾ।
ਨਿੱਕੀ ਨਹੀਂ ਯਾਰ, ਮੈਂ ਕਹਿ ਦੇਗਾ ਵੈੜਾਂ ਆਪਾਂ ਲੈਣੀਆਂ ਹੀ ਨਿੱਗਰ ਆ, ਧੱਕਾ ਮਾਰ ਕੇ ਸੁੱਟਣ ਵਾਲੀਆਂ ਨਹੀਂ ਲੈਣੀਆਂ ਹੈਗੀਆਂ।
ਠੀਕ ਆ।
ਦੇ।
ਜਾਇਜ਼ ਕਰਨੀ ਇਹਦੀ ਵੀ ਕੀਮਤ ਜਾਇਜ਼।
ਬਰਾੜਾ ਪਤਾ ਕੀ ਆ, ਫਿਰ ਆਪਾਂ ਨੂੰ ਇੱਕ ਨੰਬਰ ਦੋ ਨੰਬਰ ਕਰਨਾ ਪੈਣਾ। ਤਾਜ਼ੀਆਂ ਦੋਨਾਂ ਦਾ 35-35 ਹਜ਼ਾਰ ਦੀਆਂ ਦੇਣੀਆਂ ਹੀ ਆ।
ਇੱਕੋ ਮੁੱਠਾ ਹੀ।
ਇੱਕੋ ਮੁੱਠਾ ਹੀ।
ਠੀਕ ਆ, ਐਵੇਂ ਉਲਝਣਾ ਨਾ
ਐਵੇਂ ਉਲਝਾਂਗੇ। ਪਤਾ ਕੀ, ਸਭ ਤੋਂ ਪਹਿਲਾਂ ਸਾਨੂੰ ਹੁਣ ਪੁੱਛਣਾ ਪੈਂਦਾ ਵੀ ਵੀਡੀਓ ਕਿਹੜੀ ਤਰੀਕ ਦੀ ਵੇਖੀ ਸੀ।
ਹਾਂ, ਇਹ ਮੁੱਲ ਤੋਂ ਹੀ ਪਤਾ ਲੱਗ ਜੇ ਬਈ ਇੰਨੇ ਵਾਲਾ ਮੁੱਠਾ ਸੀਗਾ।
ਚੱਕਰ ਆ ਵੀ ਪੈ ਜਾਂਦਾ।
ਤੇ ਜੇ ਚਾਰੇ ਹੀ ਲੈ ਜੇ ਬਈ ਕੋਈ?
ਬਈ ਇਹ ਚਾਰੇ ਲੈ ਗਿਆ, ਮਾਣ ਤਾਣ ਜ਼ਰੂਰ ਵੱਧ ਕਰਾਂਗੇ।
ਖੁੱਲਾ।
ਖੁੱਲਾ। ਤੇ ਬਾਕੀ ਜਿੰਨੇ ਕੁ ਜੋਗਾ ਹੋਇਆ ਗੁੰਜਾਇਸ਼ ਕੱਢ ਦਾਂਗੇ।
ਗੁੰਜਾਇਸ਼ ਕੱਢ ਦਾਂਗੇ।
ਅਗਲੇ ਨੂੰ ਖੁਸ਼ ਕਰਾਂਗੇ, ਆਪਣਾ ਉਹ ਕੰਮ ਨਹੀਂਗਾ ਕਿ ਰੱਸਾ ਗੰਢ ਮਾਰ ਲਈ ਤੇ ਬਾਅਦ ਖੋਲਣੀ ਨਹੀਂ।
ਬਈ ਅਗਲਾ ਮਾਣ ਤਾਨ ਨਾ ਆਇਆ, ਆਪਾਂ ਨਾਰਾਜ਼ ਕਰਕੇ।
ਪਤਾ ਕੀ, ਦੇਖ, ਆਪਣੀ ਹੈਗੀ ਦੁਕਾਨਦਾਰੀ, ਗਾਹਕ ਆ ਰੱਬ ਵਰਗਾ। ਸਮਝ, ਗਾਹਕ ਆ ਗਿਆ, ਰੱਬ ਆ ਗਿਆ। ਜੇ ਆਪਾਂ ਉਲਝੀ ਜਾਵਾਂਗੇ, ਉਹਦੇ ਨਾਲ ਫਾਇਦਾ ਕੋਈ?
ਫਾਇਦਾ ਨਹੀਂ ਕੋਈ, ਠੋਸ ਗੱਲ।
ਠੋਸ ਗੱਲ ਕਰੋ, ਅਗਲਾ ਵੀ ਲੈਣ ਵਾਲਾ ਹੋਵੇ, ਪਰ ਭਕਾਈ ਵਾਲਾ ਤਾਂ ਫਿਰ ਉਲਝਣਾ ਆਪਾਂ ਨੂੰ ਵੀ ਪੈਣਾ, ਅਗਲੇ ਨੂੰ ਪੈਣਾ।
ਉਹ ਤਾਂ ਫਿਰ ਚਲੋ ਚੱਲਦਾ ਹੀ ਆ ਕੰਮ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।